ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਤੇ ਅੱਜ ਕਿਹੜਾ ਆਪਾਂ ਪਹਿਲਾਂ ਪੱਠੇ ਲਿਆਈਏ ਤੇ ਬਾਅਦ ਵਿੱਚ ਬੱਚੇ ਜੇ ਵੀ ਜਾਲ 'ਚ ਪਾਉਣੇ ਸੀਗੇ ਜਿਹੜੇ ਨਹੀਂ ਉੱਡਦੇ ਗਏ, ਤੇ ਜਿਹੜੇ ਉੱਡਦੇ ਆ ਉਹਨਾਂ ਨੂੰ ਆਪਾਂ ਬੰਨ੍ਹ ਦਾਂਗੇ। ਤੇ ਬਾਕੀ ਆਹ ਜਾਲ 'ਚ ਕਬੂਤਰ ਧੁੱਪੇ ਪਾ ਦਿੰਨੇ ਆ, ਉਹ 'ਚ ਪਾ ਦਿੰਨੇ ਆ, ਇਹ 'ਚ ਬੱਚੇ ਪਾ ਦਾਂਗੇ। ਤੇ ਕੇਰਾ ਆਪਾਂ ਪੱਠਿਆਂ ਦਾ ਕੰਮ ਨਿਬੇੜ ਲਈਏ ਤੇ ਬਾਅਦ ਵਿੱਚ ਆਉਣੇ ਆਪਾਂ ਇੱਧਰਲੇ ਪਾਸੇ ਤੇ ਪੱਠੇ ਲਿਆਈਏ ਕੇਰਾ। ਅੱਜ ਆਪਾਂ ਬਾਜ ਨੂੰ ਨਹੀਂ ਲੈ ਕੇ ਜਾਣਾ ਹੈਗਾ, ਤੇ ਬਾਜ ਨੂੰ ਅੱਜ ਲੈ ਕੇ ਚੱਲਾਂਗੇ ਦੁਪਹਿਰੇ, ਜੇ ਟਾਈਮ ਲੱਗਾ ਦੁਪਹਿਰੇ ਲੈ ਜਾਂਗੇ, ਤੇ ਅੱਜ ਨਹੀਂ ਲੈ ਕੇ ਜਾਣਾ ਕੇਰਾ। ਧੁੱਪ ਨਿਕਲ ਆਈ ਵਾਹ ਵਾਹ। ਅੱਜ ਹੋ ਗਏ ਲੇਟ ਆਪਾਂ ਪੱਠਿਆਂ ਤੋਂ, ਤੇ ਚੱਲਦੇ ਹੁਣ ਪੱਠਿਆਂ ਨੂੰ ਤੇ ਫਿਰ ਗਾਂਹ ਕੰਟੀਨਿਊ ਕਰਦੇ ਆਂ ਆ ਕੇ। ਲਓ ਜੀ ਮਿੱਤਰੋ, ਆ ਗਿਆ ਆਪਾਂ ਤਾਂ ਕਬੂਤਰਾਂ ਕੋਲੇ। ਤੇ ਆਪਾਂ ਨੂੰ ਵਲੌਗ ਬਣਾਏ ਨੂੰ ਲਗਭਗ ਵੀਹ ਤੋਂ ਪੱਚੀ ਦਿਨ ਤਾਂ ਹੋ ਹੀ ਗਏ ਆ, ਵੀਹ ਪੱਚੀ ਦਿਨ ਹੋ ਗਏ ਆਪਾਂ ਵਲੌਗ ਨਹੀਂ ਬਣਾਇਆ ਹੈਗਾ। ਤੇ ਮਿੱਤਰੋ, ਜਿਹੜਾ ਆਪਣਾ ਇੱਕ ਰੱਤਾ ਬੱਚਾ ਛੱਡਦੇ ਹੁੰਦੇ ਸੀਗੇ, ਤੇ ਇੱਕ ਛੱਡਦੇ ਹੁੰਦੇ ਸੀ ਗੁਲਾਬੀ ਟੂਸਾ ਤੇ ਹਰਾ ਡੰਡਾ, ਤੇ ਇੱਕ ਛੱਡਦੇ ਹੁੰਦੇ ਸੀ ਆਪਾਂ ਗੁਲਾਬੀ ਟੌਰੀ ਤੇ ਹਰਾ ਟੂਸਾ। ਉਹ ਬੱਚੇ ਤਿੰਨੇ ਲੱਗ ਗਏ ਆ ਤੇ ਉੱਡਣ ਲੱਗ ਪਏ ਸੀ ਵਾਹਵਾ। ਆਪਾਂ ਕਰਤੇ ਬੰਦ ਉਹ, ਤੇ ਹੁਣ ਹੈਗੇ ਨਵੇਂ ਬੱਚੇ, ਤੇ ਆਪਾਂ ਲਾਈਆਂ ਚਾਰ ਕੁ ਨਵੀਆਂ ਜੋੜੀਆਂ ਲਾਈਆਂ, ਤੇ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਪਹਿਲਾਂ ਜੋੜੀਆਂ ਵਿਖਾ ਦਈਏ। ਆਹ ਵੇਖੋ ਮੱਕੀ ਦਾ ਕੀ ਖਲਾਰਾ ਪਾਇਆ ਇਹਨਾਂ ਨੇ। ਆਹ ਆਪਾਂ ਕੱਲ੍ਹ ਖੁੱਡਾ ਸਾਫ਼ ਕਰਤਾ ਸੀਗਾ, ਮਿੱਟੀ ਪਾ ਲਈ ਆ, ਵੇਖੋ ਕਿੰਨੀ ਕਿੰਨੀ। ਇੱਕ ਆਹ ਜੋੜੀ ਲਾਈ ਇੱਕ, ਤੇ ਇੱਕ ਲਾਈ ਆ ਖੱਟੀਆਂ ਅੱਖਾਂ ਵਾਲੀ ਕਬੂਤਰੀ, ਉਹ ਜਮਾਂ ਪਰਲੇ ਪਾਸੇ ਕਬੂਤਰ ਬੈਠਾ ਉਹ, ਤੇ ਆਹ ਚਿੱਟੀਆਂ ਅੱਖਾਂ ਵਾਲੇ ਤੇ ਖੱਟੀਆਂ ਅੱਖਾਂ ਵਿਚਾਲੇ ਬੈਠੇ ਦੋਵੇਂ ਲੱਗੇ ਆ ਤਿੰਨ, ਤੇ ਇੱਕ ਜੋੜੀ ਆਹ ਲਾਤੀ ਆਪਾਂ, ਚਾਰ ਲਾ ਤੀਆਂ ਮਿੱਤਰੋ। ਦਾਣੇ ਦੂਣੇ ਖਾਦੇ ਇਹਨਾਂ ਨੇ, ਵੇਖ ਲਈਏ। ਆਹ ਵੇਖੋ ਮਿੱਟੀ ਕਿੰਨੀ ਕਿੰਨੀ ਪਾਤੀ ਆ ਸਾਫ਼ ਕਰਕੇ ਆਪਾਂ। ਇਹ ਜ਼ਰੂਰੀ ਆ ਮਿੱਤਰੋ। ਆਹ ਵੇਲਾ ਬਿੱਠਾਂ ਵੱਜੀਆਂ ਵੀਆਂ ਤੇ ਪਾਣੀ ਜਮਾਂ ਨਹੀਂ ਪਾਸੇ ਸੁੱਕ ਕੇ ਆਈਂ ਆਈਂ ਹੋ ਜਾਣਗਾ ਪਾਸੇ ਇਹਨਾਂ ਨੇ, ਤੇ ਪੈਰਾਂ ਨੂੰ ਨਹੀਂ ਲੱਗਦੀਆਂ ਇਹ ਕਬੂਤਰ। ਵਧੀਆ ਪੈਰ ਸਾਫ਼ ਪਏ ਆ, ਵੇਖੋ ਹਰ ਇੱਕ ਦੇ ਵੇਖ ਲਓ ਪੈਰ ਸਾਫ਼ ਹੋਣਗੇ ਕਬੂਤਰਾਂ ਦੇ। ਇਹ ਮਿੱਟੀ ਜਿਹੜਾ ਤੇ ਕਬੂਤਰਾਂ ਬਿੱਠਾਂ ਦਾ ਪਾਣੀ ਆਉਂਦਾ ਸੋਖ ਲੈਂਦੀ ਆ, ਤੇ ਫਿਰ ਬਿੱਠਾਂ ਪੈਰਾਂ ਨੂੰ ਨਹੀਂ ਲੱਗਦੀਆਂ ਕਬੂਤਰਾਂ ਦੇ। ਹਜੇ ਦਾਣੇ ਦੂਣੇ ਨਹੀਂ ਚੁਗੇ ਗਏ ਇਹਨਾਂ ਨੇ, ਚਲੋ ਕੋਈ ਨਹੀਂ ਚੁਗ ਲੈਣਗੇ, ਦਾਣੇ ਪਏ ਇਹਨਾਂ ਕੋਲੇ। ਤੇ ਇੱਧਰ ਹੈਗੇ ਆਪਣੇ ਬੱਚੇ, ਉਹ ਤਾਂ ਬੱਚੇ ਲੱਗ ਗਏ ਸੀ, ਇਹ ਤਾਂ ਨਵੇਂ ਬੱਚੇ ਆ ਮਿੱਤਰੋ ਸਾਰੇ।
ਇੱਕ ਦੋਵਾਂ ਦੇ ਰੰਗ ਵੀ ਲਾਏ ਸੀ, ਦੋਵਾਂ ਦੇ ਕਿਉਂ ਵਾਹਵਾਂ ਦੇ ਰੰਗ ਲਾਏ ਆ ਆਪਾਂ। ਇਹਦੇ ਰੰਗ ਲਾਤਾ ਟੂਸਾ ਟੋਰੀ, ਇਹਦਾ ਘੰਡ, ਇਹ ਚੜ੍ਹ ਲੈ ਕੱਲਾ ਟੂਸਾ, ਇਹਦਾ ਘੰਡ ਟੂਸਾ, ਉਹਦਾ ਹੈਗਾ ਕੱਲਾ ਢਿੱਡ, ਇਹਦੀ ਹੈਗੀ ਝਾਲਰ। ਤੇ ਆਹ ਬੱਚਾ ਲਿੱਸਾ ਲੱਗਦਾ ਯਾਰ ਮੈਨੂੰ, ਇਹ ਹੈਗਾ ਆਪਣੇ ਰੱਤੇ ਦਾ, ਕਿਉਂਕਿ ਯਾਰ ਕਬੂਤਰ ਉਧਰ ਫਿਰਦਾ ਸੀਗਾ ਤੇ ਸਾਰੇ ਕੱਲ੍ਹ ਹੀ ਇੱਧਰ ਕੀਤੇ ਆ, ਤੇ ਇੱਧਰ ਦਾਣੇ ਦੂਣੇ ਨਹੀਂ ਚੁਗੇ ਇਹਨਾਂ ਨੇ, ਕਿਉਂਕਿ ਅੱਗੇ ਕਬੂਤਰ ਚੋਗਾ ਦਿੰਦਾ ਸੀਗਾ, ਹੁਣ ਕਬੂਤਰ ਵੀ ਨਾਲੋਂ ਪੱਟਤਾ। ਤੇ ਇਹਦਾ ਰੰਗ ਚੈੱਕ ਕਰਾਉਣੀ ਤੁਹਾਨੂੰ। ਆਹ ਵੇਖੋ ਮਿੱਤਰੋ, ਇਹਦਾ ਰੰਗ ਹੈਗਾ ਬਗਲ ਤੇ ਟੂਸਾ ਕਰਤਾ ਆਪਾਂ, ਆਹ ਰੰਗ ਕਰਤਾ ਇਹਦੇ। ਤੇ ਊਂ ਬੱਚਾ ਥੋੜ੍ਹਾ ਲਿੱਸਾ, ਇਹਨੂੰ ਦਾਣੇ ਰਜਾ ਕੇ ਤੇ ਆਪਾਂ ਛਤਰੀ ਤੇ ਬਹਾ ਦਿੰਦੇ ਹਾਂ। ਹੋਰ ਆਪਾਂ ਬੱਚਿਆਂ ਦੇ ਰੰਗ ਸਾਰਿਆਂ ਚੈੱਕ ਕਰਾ ਦਿੰਦੇ ਕੇਰਾਂ। ਇਹਦੇ ਕੀਤਾ ਸੀਗਾ ਆਪਾਂ ਕੱਲਾ ਟੂਸਾ, ਊਂ ਕਾਲਾ ਚੀਨਾ ਬੱਚਾ, ਕੱਲਾ ਟੂਸਾ ਕੀਤਾ ਇਹਦਾ ਹਾਲ। ਇਹਦੀ ਆਪਾਂ ਟੌਰੀ ਤੇ ਟੂਸਾ ਕਰਤਾ, ਆਹ ਟੂਸਾ ਤੇ ਆਹ ਟੌਰੀ ਆ। ਇਹ ਹੈਗਾ ਆਪਣੇ ਪੰਜ ਵਾਲੇ ਦਾ, ਆਹ ਤਾਂ ਲੱਗਾ ਹੀ ਆ। ਤੇ ਹੋਰ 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 ਇੱਕ ਆਹ ਬੱਚੇ ਦੇ ਰੰਗ ਲਾਇਆ, ਆਹ ਵੀ ਨਵੇਂ ਨਿਕਲਿਆ, ਤੁਹਾਨੂੰ ਦਰਸ਼ਨ ਨਹੀਂ ਹੋਏ ਇਹਦੇ ਵੀ ਪਹਿਲਾਂ। ਉਹ ਪੰਜ ਹਜ਼ਾਰ ਤਾਂ ਨਿੱਕਾ ਹੁੰਦਾ ਸੀ ਉਦੋਂ, ਉਦੋਂ ਆਪਾਂ ਵਲੌਗ 'ਚ ਬੰਦ ਕਰਤੇ ਸੀ, ਉਦੋਂ ਉਹ ਆਇਆ ਸੀ ਐਂਡ 'ਚ। ਇਹਦਾ ਆਪਾਂ ਕਰਤਾ ਸਾਤਾ ਕਾਲਾ। ਦੇਖੋ ਮਿੱਤਰੋ, ਇੱਧਰ ਵੇਖੋ ਤਾਂ ਸੱਜਾ ਸਾਤਾ ਕਰਤਾ ਇਹਦਾ। ਤੇ ਆਹ ਵੀ ਬੱਚਾ ਪੰਜ ਹਜ਼ਾਰ ਦਾ ਹੀ ਆ। ਇਹ ਬੱਚਾ ਉਹ ਆ ਜਿਹਦੀ ਆਪਾਂ ਚੁੰਝ ਵੱਢੀ ਸੀਗੀ ਅੱਗੋਂ। ਆਹ ਵੇਖੋ ਚੁੰਝ ਵੱਢੀ ਵੀ ਇਹਦੀ, ਇਹਦੀ ਆਪਾਂ ਝਾਲਰ ਕਰਤੀ ਆ। ਬਾ ਹੋਰ ਕੋਈ ਰੰਗ ਨਹੀਂ ਆਇਆ ਇਹਦੇ। ਖੰਭ ਜਿਹੇ ਕਿਵੇਂ ਜੋੜੇ ਜਿਹੇ ਕੱਢੀ ਆਉਂਦਾ ਇਹ, ਪੀਪਲੀਆਂ ਨਹੀਂ ਤੋਂ ਤਾਂ ਕਰਕੇ ਇਹੋ ਜਿਹੇ ਇਹ ਖੰਭ ਜਿਹੇ ਇਹਦੇ। ਤੇ ਹੁਣ ਇਹਨਾਂ ਨੂੰ ਕੇਰਾਂ ਬਾਹਰ ਕੱਢ ਦਿੰਦੇ ਆਪਾਂ ਸਾਰਿਆਂ ਨੂੰ।
ਤੇ ਵਿੱਚੋਂ ਕਈਆਂ ਦੇ ਨਹੀਂ ਰੰਗ ਵੀ ਲਾਏ ਆਪਾਂ। ਤੇ ਕੇਰਾਂ ਬਸ ਸਾਰਿਆਂ ਬਾਹਰ ਕੱਢ ਦਿੰਦੇ ਆ। ਤੇ ਟਾਈਮ ਤਾਂ ਲਗਭਗ ਯਾਰ ਵਾਹਵਾ ਹੋ ਗਿਆ, ਤੇ ਛਤਰੀ ਤੇ ਤਾਂ ਨਹੀਂ ਬਹਾਉਂਦੇ ਆਪਾਂ ਇਹਨਾਂ ਨੂੰ, ਇੱਥੇ ਬਾਹਰ ਕੱਢ ਦਿੰਦੇ ਆਪਾਂ, ਤੇ ਨਹੀਂ ਬੰਨ੍ਹ ਦਾਂਗੇ ਛਤਰੀ ਤੇ ਇਹਨਾਂ ਨੂੰ। ਸੱਚ ਜਿਹੜੇ ਉੱਡਣ ਵਾਲੇ ਕਬੂਤਰਾਂ ਨੂੰ ਬੰਨ੍ਹ ਦਾਂਗੇ, ਜਿਹੜੇ ਉੱਡਦੇ ਆ ਤੇ ਉਹਨਾਂ ਨਹੀਂ ਕਰਦੇ ਬੰਨ੍ਹਦੇ ਆਪਾਂ। ਤੇ ਉਹਦਾ ਲਗਭਗ ਲੱਗੇ ਅੱਧੇ ਕੁ ਤਾਂ, ਤੇ ਅੱਧੇ ਕੁ ਬੰਨ੍ਹਣ ਵਾਲੇ ਆ, ਤੇ ਉਹ ਬੰਨ੍ਹ ਦਾਂਗੇ ਆਪਾਂ। ਇੱਕ ਆਪਾਂ ਛਤਰੀ ਦਾ ਕੱਪੜਾ ਧੋਣਾ ਹਾ, ਇਹ ਆਪਾਂ ਅੱਜ ਨਹੀਂ ਧੋਂਦੇ, ਬਾਅਦ ਚ ਧੋਵਾਂਗੇ। ਬੱਚੇ ਜਿਹੜੇ ਜਿਹੜੇ ਲੱਗੇ ਆ, ਆਹ ਆਹ ਉੱਡਦਾ ਹੁੰਦਾ ਸੀ ਇੱਕ ਤਾਂ, ਇੱਕ ਤਾਂ ਆਹ ਬੈਠਾ, ਇਹਦਾ ਹੈਗਾ ਟੂਸਾ ਹਰਾ ਤੇ ਟੌਰੀ ਹੈਗੀ ਲਾਲ। ਇੱਕ ਤਾਂ ਇਹ ਬੱਚਾ ਉੱਡਦਾ ਹੁੰਦਾ, ਛੱਡ ਦਿੰਦੇ ਸੀ ਆਪਾਂ, ਸਿੱਧਾ ਛਤਰੀ ਤੇ ਬਹਿ ਜਾਂਦਾ ਸੀਗਾ ਤੇ ਵਾਹਵਾ ਉੱਡਣ ਲੱਗ ਪਿਆ ਸੀਗਾ। ਤੇ ਇੱਕ ਬੱਚਾ ਆ ਰਿਹਾ, ਇਹਦਾ ਟੂਸਾ ਤੇ ਦੂਜੇ ਪਾਸੇ ਵਾਲਾ ਡੰਡਾ ਸੀ ਉਹ ਹਰਾ। ਇੱਕ ਇਹ ਛੱਡਦੇ ਸੀ ਦੋ, ਇੱਕ ਛੱਡਦੇ ਹੁੰਦੇ ਸੀ ਆਪਾਂ ਆਹ ਵਾਲਾ ਰੱਤਾ, ਇਹਦਾ ਹੈਗੀ ਗੁਲਾਬੀ ਟੌਰੀ, ਤੁਹਾਨੂੰ ਪਤਾ ਹੀ ਹੋਣਾ। ਤਿੰਨ, ਤੇ ਆਹ ਵੀ ਲਗਭਗ ਲੱਗ ਗਿਆ ਸੀਗਾ। ਇਹਦੇ ਮਿੱਤਰੋ ਚੁੰਝ ਵਿੰਗੀ ਹੈ ਇਹਦੀ ਆਹ ਵਾਲੀ। ਆਹ ਰੱਤਾ ਜਿਹਦੇ ਪੂਛ ਦੋ ਰੰਗ ਸੀਗੇ ਤੇ ਉਹ ਬੱਚਾ ਇਹ। ਉਹ ਤਾਂ ਲਗਭਗ ਸਾਰੇ ਆਪਣੇ ਲੱਗੇ ਇੱਧਰੋਂ, ਇਹਦੇ ਤਾਂ ਆਪਾਂ ਕੋਈ ਨਹੀਂ ਛੱਡਣਾਗਾ, ਇੱਧਰ ਸਾਰੇ ਕਬੂਤਰ ਲੱਗੇ ਵੇ ਆਪਣੇ। ਬਸ ਉਹ ਹੀ ਆ ਤੁਹਾਨੂੰ ਬੱਚੇ ਵਿਖਾਏ ਸੀ ਜਿਹੜੇ, ਉਹ ਹੀ ਲੱਗਣ ਵਾਲੇ ਆ, ਤੇ ਵਿੱਚੋਂ ਵੀ ਕੁਝ ਕੁ ਲੱਗੇ ਵੇ ਉਹਨਾਂ ਚੋਂ ਵੀ, ਤੇ ਕੁਝ ਕੁ ਹੀ ਰਹਿੰਦੇ ਆ। ਤੇ ਬਸ ਆਹੀ ਆ। ਤੇ ਹਜੇ ਤਾਂ ਆਪਾਂ ਕਬੂਤਰਾਂ ਦੀ ਕੋਈ ਪੱਟਾ ਪਟਾਈ ਨਹੀਂ ਕੀਤੀ। ਆਹ ਵੇਖੋ ਮਿੱਤਰੋ, ਨੂੰ ਬਾਹਰ ਛੱਡ ਕੇ ਵਿਖਾਉਣੇ ਕਬੂਤਰੀ ਵੇਖੋਗਾ। ਇਹ ਕਬੂਤਰੀ ਹੈਗੀ ਆ ਜਿਹਦੀਆਂ ਲੱਤਾਂ ਨਹੀਂ ਖੜ ਗਈਆਂ ਸੀ ਦੋਵੇਂ ਕਬੂਤਰੀ ਦੀਆਂ, ਇਹ ਉਹ ਵਾਲੀ ਕਬੂਤਰੀ ਜਮਾਂ ਢਿੱਡ ਲਾ ਕੇ ਬੈਠੀ ਰਹਿੰਦੀ ਸੀ ਤੇ ਜਮਾਂ ਹੱਥ ਨਾਲ ਹੀ ਚੋਗਾ ਦਿੰਦੇ ਸੀਗੇ, ਉਹ ਕਬੂਤਰੀ ਆ। ਲੈ ਹੁਣ ਵੇਖੋ ਇਹ, ਲੈ ਵੇਖਾਂ ਖੜਦੀ ਨੇ ਪੱਬਾਂ ਦੇ ਹੋ ਗਏ ਇਹ। ਆਹ ਕਬੂਤਰੀ ਜਮਾਂ ਲੱਤਾਂ ਖੜ ਗਈਆਂ, ਜਮਾਂ ਢਿੱਡ ਲਾ ਕੇ ਤੁਰਦੀ ਸੀ ਇਹ, ਤੁਰਦੀ ਨਹੀਂ, ਜਿੱਥੇ ਬਹਾਦੀ ਉੱਥੇ ਬੈਠੀ ਰਹਿੰਦੀ ਸੀ ਵਿਚਾਰੀ। ਤੇ ਵਾਹਿਗੁਰੂ ਮਿਹਰ ਨਾਲ ਸਹੀ ਹੋ ਗਈ ਕਬੂਤਰੀ ਆਪਣੀ। ਇਹ ਇਹ ਵੱਡੀ ਕਬੂਤਰੀ ਸੀਗੀ, ਇਹ ਆਪਾਂ ਖੁੱਡੇ ਹੀ ਛੱਡ ਦਿੰਨੇ ਆ ਤੇ ਵਿੱਚੋਂ ਅੱਧੇ ਕਬੂਤਰ ਬਾਹਰ ਕੱਢਣੇ ਆ ਧੁੱਪੇ, ਤੇ ਬਾਕੀ ਅੱਧੇ ਕੱਢ ਦਿੰਨੇ ਆਪਾਂ ਬਾਹਰ। ਵੇਖੋ ਕਬੂਤਰੀ ਆਪਣੀ ਜਮਾਂ ਸਹੀ ਹੋ ਗਈ ਇਹ।
ਇਹਨੂੰ ਆਪਾਂ ਖੁੱਡੇ ਹੀ ਛੱਡ ਦਿੰਨੇ ਆ। ਤੇ ਬਾਕੀ ਯਾਰ ਹੁਣ ਕਿਹੜਾ ਆਪਾਂ ਬੱਚੇ ਕੱਢਦੇ ਆ ਤੇ ਬੱਚਿਆਂ ਨੂੰ ਦੇ ਕੇ ਛੋਲੇ ਛਾਲੇ, ਆ ਵੇਖੋ ਉੱਡਦੀ ਵੀ ਆ। ਤੇ ਬੱਚਿਆਂ ਨੂੰ ਦੇ ਕੇ ਛੋਲੇ ਤੇ ਬੱਚੇ ਬਹਾ ਕੇ ਤੇ ਬਾਅਦ ਚ ਆਪਾਂ ਇਹਨਾਂ ਚੋਂ ਜਿਹੜੇ ਆਪਣੇ ਪਹਿਲਾਂ ਦੇ ਲੱਗੇ ਵੇ ਕਬੂਤਰ ਉਹ ਕੱਢ ਲੈਂਦੇ ਆ। ਜਿਹੜੇ ਨਵੇਂ ਲੱਗੇ ਆ ਉਹਦਾ ਆਪਾਂ ਬੈਠੇ ਹੀ ਕੋਈ ਨਾ, ਉਹਨਾਂ ਨੂੰ ਪਤਾ ਹੀ ਕਰਦਾ। ਤੇ ਬਾਕੀ ਆਪਾਂ ਉਹ ਜਾਲ ਭਰ ਦਿੰਨੇ ਆ, ਆਹ ਜਾਲ ਭਰ ਦਿੰਨੇ ਆ ਤੇ ਉਹ ਜਾਲ ਭਰ ਦਿੰਨੇ ਆ, ਤਿੰਨ ਜਾਲ ਭਰ ਦਿੰਨੇ ਆਪਾਂ। ਲਓ ਵੀ ਮਿੱਤਰੋ, ਖੁੱਡੇ ਆਪਾਂ ਦੋ ਖਾਲੀ ਕਰਤੇ ਆ। ਇੱਕ ਤਾਂ ਆਹ ਕਰਤਾ, ਇਹ 'ਚ ਇਕੱਲੇ ਬੱਚੇ ਸੀ ਆਹ ਵਾਲੇ, ਤੇ ਉਹ ਉੱਡਣ ਵਾਲੇ ਆਪਣੇ ਕਬੂਤਰ ਪਾਤੇ ਜਿਹੜੇ ਪਹਿਲਾਂ ਵਾਲੇ ਪੂਸ ਸੀਗਾ, ਤੇ ਉਹ ਵਾਲਾ ਤੇ ਅੱਧੇ ਉਹ 'ਚ ਉੱਡਣ ਵਾਲੇ ਉਹ ਕਬੂਤਰ ਆ ਕਬੂਤਰੀਆਂ। ਤੇ ਇੱਕ ਖੁੱਡਾ ਕਰਤਾ ਆਪਾਂ ਪਰਲਾ ਖਾਲੀ। ਤੇ ਇਹਨੂੰ ਯਾਰ ਸਫਾਈ ਜੀ ਕਰਨ ਦਾ ਮੇਰਾ ਇਰਾਦਾ ਬਣ ਰਿਹਾ, ਸਾਫ ਸਫਾਈ ਕਰਦੇ ਆ ਨਮੂਨੇ ਜੇ। ਆ ਵੀ ਆ ਨਮੂਨੇ ਜਮਾਂ। ਤੇ ਇਦੋਂ ਸਾਰੇ ਕਬੂਤਰ ਹੀ ਕੱਢਤੇ ਏ ਟੂ ਜ਼ੈਡ ਹੀ ਆਪਾਂ। ਤੇ ਇਹਨੂੰ ਹੁਣ ਸਾਫ਼ ਕਰਕੇ ਵਿੱਚ ਇਹਦੇ ਮਿੱਟੀ ਮੁੱਟੀ ਸੁੱਟਦੇ ਆ। ਆ ਵੇਖੋ, ਕੱਲੀ ਬੋਕਰ ਹੀ ਵੱਜੂਗੀ। ਤੇ ਇਹਨੂੰ ਸਾਫ਼ ਕਰਦੇ ਹੁਣ, ਇਹ ਵੀ ਕਰ ਦਿੰਨੇ ਤੇ ਇੱਕ ਆਪਾਂ ਕਬੂਤਰੀਆਂ ਕਰ ਦਾਂਗੇ। ਦੋ ਖੁੱਡੇ ਸਾਫ਼ ਕਰ ਦਈਏ ਹੁਣ ਆਪਾਂ ਤੇ ਮਿੱਟੀ ਮੁੱਟੀ ਖਿਲਾਰ ਕੇ ਸੁੱਟਦੇ ਆ। ਕੇਰਾਂ ਆਪਾਂ ਆਹ ਖੁੱਡਾ ਸਾਫ਼ ਕਰ ਦਿੰਨੇ ਆ। ਤੇ ਇਹ ਚ ਜਿਹੜੇ ਆ ਜਾਲ ਚ ਪਾਏ ਵੇ ਕਬੂਤਰ ਆਹ ਵਾਲੇ ਤੇ ਆਹ ਵਾਲੇ ਜਾਲ ਚ ਪਾਏ ਵੇ ਆ, ਇਹ ਆਪਾਂ ਸਾਰੇ ਇਹ ਚ ਛੱਡ ਦੇਣੇ ਆ। ਤੇ ਬਾਅਦ ਚ ਆਹ ਸਾਰੀਆਂ ਕਬੂਤਰੀਆਂ ਬਾਹਰ ਕੱਢ ਲੈਣੀਆਂ ਇੱਕ ਵਾਰੀ ਆਪਾਂ। ਸਾਰੀਆਂ ਕਬੂਤਰੀਆਂ ਬਾਹਰ ਕੱਢ ਕੇ ਤੇ ਫਿਰ ਆਪਾਂ ਆਹ ਖੁੱਡਾ ਸਾਫ਼ ਕਰ ਦੇਣਾ। ਅੱਜ ਆਪਾਂ ਦੋ ਕਰ ਦਨੇ, ਦੋ ਆਪਾਂ ਕੀਤੇ ਸੀ ਕੱਲ੍ਹ। ਇੱਕ ਇੱਕ ਤਾਂ ਪਰਲਾ ਖੁੱਡਾ ਕੀਤਾ ਸੀ ਸਾਫ਼ ਕੱਲ੍ਹ ਆਪਾਂ, ਤੇ ਇੱਕ ਕੀਤਾ ਸੀਗਾ ਆਹ ਵਾਲਾ ਖੁੱਡਾ ਸਾਫ਼ ਆਪਾਂ। ਦੇਖੋ ਮਿੱਟੀ ਮੁੱਟੀ ਸਿੱਟਤੀ ਆਪਾਂ ਤੇ ਐਂ ਕਰ ਦਿੰਦੇ, ਉਹ ਵੀ ਖੁੱਡੇ ਆਪਾਂ ਐਂ ਕੱਢ ਦਿੰਦੇ ਆ ਜਮਾਂ ਸਾਫ਼ ਸਾਫ਼। ਤੇ ਹਥਿਆਰ ਚੱਕ ਲਈਏ, ਦੋ ਕਰ ਦਾਂਗੇ, ਦੋ ਆਪਾਂ ਕੱਲ੍ਹ ਨੂੰ ਕਰ ਦਾਂਗੇ, ਇੱਕ ਕਬੂਤਰਾਂ ਕੱਲ੍ਹ ਨੂੰ ਕਰ ਦਾਂਗੇ। ਆਹ ਵਾਲਾ ਆ ਵੀ ਆਪਾਂ ਕੱਲ੍ਹ ਨੂੰ ਕਰ ਦੇਣਾ ਖੁੱਡਾ ਸਾਫ਼। ਤੇ ਕਬੂਤਰ ਆਪਾਂ ਕੇਰਾਂ ਸਾਰੇ ਬਾਹਰ ਕੱਢਤੇ ਪਰਲੇ ਖੁੱਡੇ ਵਾਲੇ, ਤੇ ਆ ਵੀ ਕੱਢ ਲਏ ਆ। ਆਹ ਤਾਂ ਸਾਫ਼ ਹੀ ਆ, ਇਹ ਤਾਂ ਕੱਲ੍ਹ ਪਰਸੋਂ ਕੀਤਾ ਸੀ, ਆਹ ਕੱਲ੍ਹ ਕੀਤਾ। ਤਿੰਨ ਨੰਬਰ ਤੇ ਛੇ ਨੰਬਰ ਆ ਕਰ ਦਿੰਦੇ ਆ, ਆਹ ਦੋ ਨੰਬਰ ਰਹਿ ਜੂਗਾ ਤੇ ਇੱਕ ਨੰਬਰ ਰਹਿ ਜੂਗਾ, ਇਹ ਆਪਾਂ ਕੱਲ੍ਹ ਨੂੰ ਕਰ ਦਾਂਗੇ। ਤੇ ਬੌਕਰ ਲੱਭ ਲਈਏ, ਆ ਪਈ ਬੌਕਰ।
ਤੇ ਹੁਣ ਕਰਦੇ ਹਾਂ ਖੁੱਡਾ ਸਾਫ਼ ਆਪਾਂ। ਲਓ ਜੀ ਮਿੱਤਰੋ, ਆਪਾਂ ਸਾਰੀਆਂ ਬਿੱਠਾਂ ਮੁੱਠਾਂ ਖੁਰਚਦੀਆਂ ਤੇ ਆਹ ਖੰਭ ਖੁੰਭ ਜਿਹੜੇ ਜਿਹੜੇ ਆ ਸਾਰੇ ਆਲ੍ਹਣੇ ਸਾਫ਼ ਕਰਤੇ ਆਪਾਂ। ਇੱਧਰ ਵੇਖੋ, ਆਹ ਤਾਂ ਪਲੇ ਆਂਡੇ ਆ, ਆਹ ਦੋ ਤਾਂ ਸਾਰੇ ਡੰਡੇ ਡੰਡੇ ਸਾਫ਼ ਕਰਤੇ ਆ। ਤੇ ਹੁਣ ਮਾਰਦੇ ਆਪਾਂ ਬੌਕਰ, ਤੇ ਬੌਕਰ ਮਾਰ ਕੇ ਆ ਜਿਹੜੇ ਡੰਡੇ ਡੁੰਡੇ ਹਿੱਲੀ ਜਾਂਦੇ ਆ, ਇਹ ਬੰਨਾਂਗੇ ਆਪਾਂ। ਤੇ ਵੇਖੋ ਇਧਰ ਮਹਾਂਪੁਰਸ਼ ਮੂੰਹ ਮਾ ਬੱਧਾ ਪੂਰਾ। ਤੇ ਹੁਣ ਆਪਾਂ ਗੱਟਾ ਪਿਆ ਤੇ ਆਪਾਂ ਸਾਰਾ ਗੱਟਾ ਹੀ ਪਾ ਦਿੰਨੇ ਆ, ਬਾਅਦ ਚ ਪਰਲਾ ਖੁੱਡਾ ਸਾਫ਼ ਕਰ ਦਿੰਨੇ ਆ। ਲੋ ਵੀ ਮਿੱਤਰੋ, ਕਰਤੀ ਆਪਾਂ ਖੁੱਡੇ ਸਫਾਈ ਤੇ ਗੱਟਾ ਭਰ ਗਿਆ ਪੂਰਾ ਦਾਣੇ ਵਾਲਾ। ਤੇ ਹੁਣ ਵੇਖੋ ਇਹ ਖੁੱਡਾ ਉਹੀ ਹੈ ਕਿ ਹੋਰ ਆ। ਖੁੱਲ ਜਾ ਸਿਮ ਸਿਮ, ਕਰੋ ਚੈੱਕ ਮਿੱਤਰੋ, ਹੋ ਗਿਆ ਜਮਾਂ ਸਾਫ਼ ਖੁੱਡਾ। ਤੇ ਥੋੜਾ ਜਿਹਾ ਬੈਕ ਕਰਕੇ ਵੇਖ ਲਓ ਵੀਡੀਓ ਪਿਛਾਂਹ ਕਰਕੇ, ਤੇ ਪਹਿਲਾਂ ਜਿਵੇਂ ਖੁੱਡਾ ਸੀਗਾ ਆਪਾਂ ਸਾਫ਼ ਸਫਾਈ ਕਰਨ ਲੱਗੇ ਸੀ, ਤੇ ਹੁਣ ਦੇਖ ਲਓ ਸਾਫ਼ ਸਫਾਈ। ਮੈਂ ਤਾਂ ਭਲਾ ਬਹਿ ਕੇ ਰੋਟੀ ਖਾ ਲਾ ਵਿੱਚ ਇਹਦੇ। ਤੇ ਆ ਵੀ ਯਾਰ ਆਪਾਂ ਗਰਮੀਆਂ 'ਚ ਜਿਹੜਾ ਸੀਮੈਂਟ ਜਿਹਾ ਪੱਟਿਆ ਪਿਆ, ਤੇ ਇਹ ਸਾਰਾ ਗਰਮੀਆਂ 'ਚ ਆਪਾਂ ਨਵਾਂ ਹੀ ਕਰ ਦੇਣਾ ਕੰਮ। ਤੇ ਗਰਮੀਆਂ 'ਚ ਆਪਾਂ ਬਾਹਲੀ ਉਮੀਦ ਆਪਾਂ ਖੁੱਡੇ ਵੀ ਸਾਰੇ ਪੀਓਪੀ ਕਰਾ ਦਈਏ, ਰੰਗ ਕਰਾ ਦਈਏ। ਤੇ ਇੱਕ ਆ ਜਿਹੜਾ ਮਿੱਟੀ ਮੁੱਟੀ ਆ, ਆ ਸੀਮੈਂਟ ਜਿਹਾ ਪੱਟਿਆ ਪਿਆ ਵੇ, ਤੇ ਆਹ ਹਾਲ, ਤੇ ਇਹ ਆਪਾਂ ਸਾਰਾ ਘੋਲਗਾ ਪਾ ਦਾਂਗੇ ਪੱਟ ਕੇ ਜਮਾਂ। ਤੇ ਪੀਓਪੀ ਦਾ ਵੀ ਇਰਾਦਾ ਹੈਗਾ, ਪੀਓਪੀ ਕਰਾ ਦਈਏ ਖੁੱਡੇ ਹਨਾ, ਉਹ ਹਜੇ ਮੌਕਾ ਦੱਸੂਗਾ। ਦੋ ਖੰਭ ਰਹਿ ਗਏ, ਚਲੋ ਤੁਸੀਂ ਵੀ ਉੱਧਰ। ਤੇ ਮੇਰਾ ਇਰਾਦਾ ਤਾਂ ਐਂ ਆ ਹੁਣ ਯਾਰ ਕੇਰਾਂ ਦਾ ਮਿੱਟੀ ਸਿੱਟ ਗਏ ਇਹ 'ਚ ਤੇ ਪਾਣੀ ਪੂਣੀ ਰੱਖ ਗਏ ਇੱਥੇ। ਤੇ ਮੇਰਾ ਇਰਾਦਾ ਐਂ ਆ ਇੱਧਰ ਯਾਰ ਵੱਡੇ ਕਬੂਤਰ ਹੀ ਛੱਡਣੇ ਆਪਾਂ ਸਾਰੇ, ਤੇ ਵੱਡੇ ਕਬੂਤਰ ਸਾਰੇ ਕਿਉਂਕਿ ਉੱਧਰ ਫਿਰਦੇ ਪਰਲੇ ਪਾਸੇ, ਤੁਹਾਨੂੰ ਵਿਖਾ ਦਿੰਨੇ ਆ। ਹੁਣ ਸਕੀਮ ਵੇਹਣੇ ਆ, ਅੱਧੇ ਕਬੂਤਰ ਉਹ ਚ ਵੱਡੇ ਤੇ ਅੱਧੇ ਕਬੂਤਰ ਯਾਰ ਇੱਧਰ ਫਿਰਦੇ ਆ। ਤੇ ਮੈਂ ਤਾਂ ਕਹਿੰਦਾ ਯਾਰ ਵੱਡੇ ਕਬੂਤਰ ਹੀ ਸਾਰੇ ਉਧਰ ਕਿਹਨਾਂ ਕਰ ਦਈਏ ਹਨਾ, ਵੱਡੇ ਕਿੰਨੇ ਕਾ, ਤੇ ਇੱਧਰ ਸਾਰੇ ਉੱਡਣ ਵਾਲੇ ਰਹਿਣ ਦੇਗੇ ਯਾਰ। ਤੇ ਹੁਣ ਐਂ ਕਰਦੇ ਆ ਆਪਾਂ ਵੱਡੇ ਕਬੂਤਰ ਇਹਦੇ ਸਾਰੇ ਚੱਕ ਲੈਂਦੇ ਆ ਤੇ ਪਰਲੇ ਖੁੱਡੇ ਛੱਡ ਦਿੰਨੇ ਆ। ਇੱਧਰੋਂ ਹੌਲੀ ਹੌਲੀ ਕਰਕੇ ਤੇ ਉਹਦੇ ਛੱਡ ਦਿੰਨੇ ਆ, ਫਿਰ ਯਾਰ ਖੁੱਡਾ ਸਾਫ਼ ਨਹੀਂ ਹੋਣਾਗਾ। ਫਿਰ ਆਪਾਂ ਆਹ ਖੁੱਡੇ ਦੀ ਸਫਾਈ ਕਰਨੀ ਸੀਗੀ ਤੇ ਆਹ ਖੁੱਡੇ ਦੀ ਸਫਾਈ ਨਹੀਂ ਹੋਣੀ ਅੱਜ।
ਤੇ ਐਂ ਕਰਦੇ ਆ ਯਾਰ, ਉਹਨਾਂ ਜਿਹੜੇ ਵੱਡੇ ਕਬੂਤਰ ਅੱਧੇ ਉਹ ਵੀ ਇੱਧਰ ਛੱਡ ਦਿੰਦੇ ਪਰਲੇ ਖੁੱਡੇ 'ਚ, ਜਿਹੜੇ ਉੱਡਣ ਵਾਲੇ ਆ ਉਹ ਆਪਾਂ ਇੱਧਰ ਛੱਡ ਦਿੰਦੇ ਆ, ਇੱਧਰੋਂ ਵੱਡੇ ਕਬੂਤਰ ਚੱਕ ਲੈਂਦੇ ਆ, ਉਹ ਆਪਾਂ ਇੱਧਰ ਛੱਡ ਦਿੰਦੇ ਆ। ਸੈਟਲਮੈਂਟ ਸਾਰੀ ਚੇਂਜ ਕਰ ਦਿੰਦੇ ਆਪਾਂ। ਤੇ ਆਹ ਖੁੱਡਾ ਯਾਰ ਜੇ ਹੋਇਆ ਟਾਈਮ ਤਾਂ ਕਰ ਦਾਂਗੇ, ਨਹੀਂ ਆਪਾਂ ਕੱਲ੍ਹ ਨੂੰ ਕਰ ਦਾਂਗੇ ਖੁੱਡਾ। ਕੇਰ ਆਪਣਾ ਇੱਕ ਖੁੱਡਾ ਹੋ ਗਿਆ। ਤੇ ਇੱਥੇ ਹੁਣ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਮਿੱਟੀ ਲੈ ਕੇ ਆਉਣੀ ਥੱਲੋਂ, ਸਾਰਿਆਂ ਨਾਲੋਂ ਪਹਿਲਾਂ ਮਿੱਟੀ ਲਿਆ ਕੇ ਤੇ ਮਿੱਟੀ ਉਹ ਖੁੱਡੇ 'ਚ ਪਾਉਣੀ ਆ। ਤੇ ਮਿੱਟੀ ਵਾਹ ਵਾਹ ਪਾ ਦਾਂਗੇ ਤੇ ਬਿੱਠਾਂ ਨਾ ਪੈਰਾਂ ਨੂੰ ਲੱਗਣ ਕਬੂਤਰਾਂ ਦੇ। ਤੇ ਥੋੜੇ ਦਿਨ ਹੀ ਆ ਵੀ ਆਪਾਂ ਖਿੱਚ ਦੇਣੇ ਆ ਵਾਲੇ ਪੱਲੜ ਜੇ। ਇੱਟਾਂ ਇੱਟਾਂ ਕਰਤੀਆਂ ਆਪਾਂ ਇੱਥੇ ਇਕੱਠੀਆਂ। ਹੁਣ ਮਿੱਟੀ ਲੈ ਕੇ ਪਾਉਣੇ ਆ ਤੇ ਪਾਣੀ ਪੂਣੀ ਰੱਖਦੇ ਆ ਤੇ ਫਿਰ ਕਬੂਤਰ ਛੱਡਦੇ ਆ ਆਪਾਂ ਸਾਰੇ ਯਾਰ, ਵੱਡੇ ਛੱਡਦੇ ਆ ਤੇ ਬਾਕੀ ਉਧਰ ਨਿੱਕੇ ਕਰ ਦਾਂਗੇ। ਲਓ ਵੀ ਮਿੱਤਰੋ, ਬਾਲਟੀ ਭਰ ਲਿਆਂਦੀ ਮਿੱਟੀ ਦੀ ਤੇ ਇਹਦੇ ਵਿੱਚ ਯਾਰ ਰੂੜੀਆਂ ਜਿਹੀਆਂ ਹਾਲੀਆਂ ਪੱਥਰ ਦੀਆਂ, ਇਹ ਆਪਾਂ ਛਾਨਣੇ ਨਾਲ ਹੀ ਛਾਣ ਦਿੰਨੇ ਮਿੱਟੀ ਜੀ ਤੇ ਅੰਦਰ ਹੀ ਰੱਖਣੇ ਛਾਣਨਾ ਤੇ ਸਾਰੀ ਛਾਣ ਕੇ ਤੇ ਖਿਲਾਰ ਦਿੰਨੇ ਆ। ਲਓ ਵੀ ਮਿੱਤਰੋ, ਛਾਣਨਾ ਟਕਾ ਲਿਆ ਆਪਾਂ ਤੇ ਉਹ ਕੱਪੜਾ ਰੱਖ ਲਿਆ ਰੂੜੀਆਂ ਚੱਕਣਾ ਸਹੀ, ਰੂੜੀਆਂ ਨਿਕਲਣੀਆਂ ਉਹ ਚ ਰੱਖ ਦਾਂਗੇ ਆਪਾਂ, ਬਾਹਰ ਸੁੱਟ ਦਾਂਗੇ। ਵੇਖੋ ਆਹ ਰੂੜੀਆਂ ਹੀ ਨਿਕਲਦੀਆਂ ਡੱਕੇ ਡੁੱਕੇ ਜੇ। ਵੇਖੋ ਆਹ ਸਿਸਟਮ ਹੈ ਚ ਰੂੜੀਆਂ ਰੂੜੀਆਂ। ਇਹ ਫਿਰ ਕਬੂਤਰਾਂ ਨੇ ਪੱਥਰ ਦੀਆਂ ਇਹ ਚੁਗਣੀਆਂ ਸੀਗੀਆਂ ਬਾਅਦ ਚ, ਜੇ ਇੱਟਾਂ ਦੀਆਂ ਹੁੰਦੀਆਂ ਫੇਰ ਹੀ ਆਪਾਂ ਨੂੰ ਕੋਈ ਚੱਕਰ ਨਹੀਂ ਸੀਗਾ। ਆਹ ਵੇਖੋ ਕੀ ਪਲਾਸਟਿਕ ਜਿਹਾ ਫਿਰਦਾ ਵਿੱਚ। ਲਓ ਜੀ, ਜਮਾਂ ਵਧੀਆ ਨਿਕਲਿਆ ਹੁੰਦਾ ਰੇਤਾ ਜਿਹਾ। ਤੇ ਆਪਾਂ ਸਾਰਾ ਛਾਣ ਕੇ ਤੇ ਖਿਲਾਰ ਦਿੰਨੇ ਆ, ਬਾਅਦ ਚ ਕਰਦੇ ਕੰਟੀਨਿਊ। ਲਓ ਵੀ ਮਿੱਤਰੋ, ਕਰਤਾ ਆਪਾਂ ਜਮਾਂ ਖੁੱਡਾ ਰੈਡੀ। ਤੇ ਇੱਕ ਕੰਮ ਰਹਿ ਗਿਆ ਯਾਰ ਆਪਣਾ, ਆਹ ਟਰੇਆਂ ਜਿਹੀਆਂ ਧੋਣ ਵਾਲੀਆਂ ਰਹਿ ਗਈਆਂ। ਚਲੋ ਕੋਈ ਨਹੀਂ, ਖੁੱਡੇ ਖੱਡੇ ਸਾਫ਼ ਕਰਕੇ ਬਾਅਦ ਚ ਧੋਵਾਂਗੇ। ਮਿੱਟੀ ਵੇਖੋ ਕਿੰਨੀ ਕਿੰਨੀ ਚੜਾਤੀ ਆਪਾਂ, ਵੇਖੋ ਨਹਾਉਣ ਵਾਲੀ ਹੋ ਗਈ ਕੰਮ। ਤੇ ਇਧਰ ਨਾ ਵੱਡੇ ਕਬੂਤਰ ਛੱਡਦੇ ਆ ਯਾਰ ਆਪਾਂ ਹੁਣ। ਪਹਿਲਾਂ ਉਧਰਲੇ ਖੁੱਡੇ ਚ ਲੈ ਕੇ ਆਉਣੇ ਆ ਇੱਕ ਇੱਕ ਕਰਕੇ ਫੜ ਕੇ। ਖੜ ਜੋ, ਆਹ ਤੁਹਾਨੂੰ ਬਾਅਦ ਚ ਕੱਢ ਦਾਂਗੇ ਨਹੀਂ ਵਿੱਚੋਂ। ਤੇ ਇਧਰੋਂ ਫੜ ਲਿਆਈਏ ਤੇ ਦਾਣੇ ਦੂਣੇ ਹੁਣ ਆਪਾਂ ਉਧਰ ਹੀ ਪਾਵਾਂਗੇ ਇਹਨਾਂ ਨੂੰ। ਇਧਰੋਂ ਇੱਕ ਇੱਕ ਕਰਕੇ ਸਾਰੇ ਚੱਕ ਲੈਣੇ ਆ। ਇੱਕ ਤਾਂ ਰਹਿਣ ਦੇਣੇ ਇੱਧਰ ਆਪਾਂ ਲਾਲ ਜਿਹੇ ਕੰਨਾਂ ਵਾਲੇ, ਤੇ ਇੱਕ ਦੋ ਦੋ ਚਾਰ ਚਿੱਟੇ ਜਿਹੇ ਹੋਣਗੇ, ਤੇ ਬਾਕੀ ਜਿਹੜੇ ਹਰੇ ਕੰਡਾਂ ਵਾਲੇ ਆ ਉਹ ਰਹਿਣ ਦੇਣੇ। ਜਿਵੇਂ ਆਹ ਫਿਰਦਾ ਹਰੇ ਕੰਡ ਵਾਲਾ, ਉਹ ਫਿਰਦੇ ਦੋ ਤਿੰਨ ਵਾਹ ਫਿਰਦੇ ਹਰੇ ਕੰਡ ਵਾਲੇ ਵੀ, ਇੱਕ ਉਹ ਰਹਿਣ ਦੇਣੇ। ਬਾਕੀ ਸਾਰੇ ਚੱਕ ਕੇ ਆਪਾਂ ਉੱਧਰ ਸ਼ਿਫਟ ਕਰ ਦੇਣੇ ਆ। ਆਹ ਕਿਹੜਾ ਕਬੂਤਰ ਆ? ਬਾਕੀ ਆਹ ਲਾਲ ਜਿਹੇ ਕੰਨਾਂ ਵਾਲੇ ਸਾਰੇ ਉੱਡਣ ਵਾਲੇ ਹੀ ਆ। ਬਾਕੀ ਆਪਾਂ ਸਾਰੇ ਸ਼ਿਫਟ ਕਰਦੇ ਆ ਉੱਧਰ ਤੇ ਫੇਰ ਤੁਹਾਨੂੰ ਵਿਖਾਉਣੇ ਆ। ਚੱਲ ਬਈ ਪਹਿਲਾ ਕਬੂਤਰ ਚੱਲ ਬਈ ਦੂਜਾ ਕਬੂਤਰ, ਚੱਲ ਬਈ ਤੀਜਾ ਕਬੂਤਰ। ਇੱਧਰ ਵੇਖ, ਆ ਸ਼ਾਹ ਕਬੂਤਰ। ਚੱਲ ਬਈ ਚੌਥਾ ਕਬੂਤਰ, ਚੱਲ ਬਈ ਪੰਜਵਾਂ ਕਬੂਤਰ, ਚੱਲ ਬਈ ਛੇਵਾਂ ਕਬੂਤਰ। ਇਹ ਆ ਗਏ ਨਵੇਂ ਖੁੱਡੇ, ਡਰਦੇ ਹੁਣ। ਚੱਲ ਬਈ ਸੱਤਵਾਂ ਕਬੂਤਰ, ਚੱਲ ਬਈ ਲਾਲ ਮੋਢੇ ਵਾਲਾ ਅੱਠਵਾਂ ਕਬੂਤਰ। ਮਾਰਦੇ ਠੱਪੇ ਇੱਧਰ ਆ ਗਏ। ਚੱਲ ਬਈ ਨੌਵਾਂ ਕਬੂਤਰ, ਚੱਲ ਬਈ ਦਸਵਾਂ ਕਬੂਤਰ, ਗਿਆਰ੍ਹਵਾਂ ਕਬੂਤਰ, ਬਾਰ੍ਹਵਾਂ ਕਬੂਤਰ, ਤੇਰ੍ਹਵਾਂ ਕਬੂਤਰ, ਚੌਦ੍ਹਵਾਂ ਕਬੂਤਰ ਜੀ ਰੱਤਾ, ਪੰਦਰਵਾਂ ਕਬੂਤਰ ਜੀ ਖੱਟੀਆਂ ਵਾਲਾ, ਸੋਲ੍ਹਵਾਂ ਜੀ ਸ਼ਾਖਾ, ਸਤਾਰ੍ਹਵਾਂ ਜੀ ਸ਼ਾਖਾ, ਅਠਾਰ੍ਹਵਾਂ ਜੀ ਸ਼ਾਖਾ, ਉੱਨੀਵਾਂ ਜੀ ਸ਼ਾਖਾ, ਵੀਹਵਾਂ ਜੀ ਵੀਹਵਾਂ ਸ਼ਾਖਾ। ਇਹ ਸਾਰੇ ਆਪਾਂ ਇੱਧਰ ਕਰ ਦਿੰਨੇ ਆ, ਐਂ ਤਾਂ ਕਬੂਤਰ ਬਹੁਤ ਹੋ ਜਾਣਗੇ। ਤੇ ਸਾਰੇ ਕਰਕੇ ਤੇ ਫੇਰ ਹੀ ਵਿਖਾਵਾਂਗੇ। ਆ ਵੇਲੇ ਡੰਡਾ ਹਿੱਲੀ ਜਾਂਦਾ, ਇਹ ਵੀ ਬੰਨ੍ਹਦੇ ਆ। ਕਿਰਾਂ ਆਪਾਂ ਸਾਰੇ ਵੱਡੇ ਕਬੂਤਰ ਤਾੜ ਦਈਏ ਇੱਧਰ ਤੇ ਫੇਰ ਆਪਾਂ ਅਗਾਂਹ ਕੰਟੀਨਿਊ ਕਰਦੇ ਆ। ਲਓ ਜੀ ਬਾਈ ਮਿੱਤਰੋ, ਆਪਾਂ ਛੱਡਤੇ ਇੱਧਰ ਵੱਡੇ ਕਬੂਤਰ ਸਾਰੇ। ਆਏ ਆਪਣੇ ਵੱਡੇ ਕਬੂਤਰ ਤੇ ਉਹ ਜਾਲ 'ਚ ਵੀ ਆਪਾਂ ਸਾਰੇ ਕੱਢਤੇ ਸੀਗੇ। ਤੇ ਹੁਣ ਆਪਾਂ ਦਾਣਾ ਪਾਣੀ ਪਾਉਣੇ ਇਹਨਾਂ ਨੂੰ। ਤੇ ਆਹ ਖੁੱਡਾ ਆਪਾਂ ਵੇਹਣੇ ਆ, ਜੇ ਲੋਟ ਲੱਗਾ ਯਾਰ ਹੁਣੇ ਕਰ ਦਿੰਨੇ ਆ ਸਾਫ਼ ਇਹ ਵੀ। ਤੇ ਕੀ ਆਪਾਂ ਪਹਿਲਾਂ ਦਾਣਾ ਪਾਣੀ ਪਾ ਦਿੰਨੇ ਆ, ਦਾਣਾ ਪਾਣੀ ਚੁਗ ਲੈਣ ਦੋ ਤੇ ਫੇਰ ਆਪਾਂ ਗਾਂਹ ਵੇਹਣੇ ਆ ਇਹਨਾਂ ਦਾ ਤਾਂ। ਤੇ ਇੱਧਰ ਵੀ ਆਪਾਂ ਉਹ ਜਾਲ 'ਚ ਸਾਰਾ ਕੱਢਤੇ ਸੀਗੇ ਕਬੂਤਰ, ਅੱਧੇ ਉੱਧਰ ਛੱਡਤੇ ਤੇ ਅੱਧੇ ਆਪਾਂ ਇੱਧਰ ਛੱਡਤੇ। ਜਿਹੜੇ ਵੱਡੇ ਕਬੂਤਰ ਸੀਗੇ ਉਹ ਤਾਂ ਆਪਾਂ ਛੱਡਤੇ ਇੱਧਰ ਤੇ ਦੂਜੇ ਆਪਾਂ ਇੱਧਰ ਛੱਡਤੇ ਆ।
ਇੱਧਰ ਹੀ ਵੇਖ ਲਓ, ਕੇਰਾਂ ਸਾਰੇ ਉੱਡਣ ਵਾਲੇ ਆ, ਤੇ ਬਾਕੀ ਜਿਹੜੇ ਜੇ ਕਬੂਤਰ ਉਧਰ ਨਿਕਲੀ ਆਏ ਤੇ ਉਹ ਵੀ ਉੱਡਣ ਵਾਲੇ ਹੋਣਗੇ। ਤੇ ਕੇਰਾਂ ਹੁਣ ਆਪਾਂ ਆਹ ਵਾਲੇ ਕਬੂਤਰ ਸਾਰੇ ਤਾੜ ਦਿੰਦੇ, ਦਾਣਾ ਪਾਣੀ ਪਾਉਣੇ, ਬੱਚੇ ਵੀ ਤਾੜ ਦਿੰਦੇ ਆ। ਤੇ ਬੱਚੇ ਬਹਾਏ ਨਹੀਂ ਗਈ ਛਤਰੀ ਤੇ ਯਾਰ, ਤੇ ਟਾਈਮ ਨਹੀਂ ਲੱਗਾ। ਤੇ ਹੁਣ ਆਪਾਂ ਕੇਰਾਂ ਬੱਚੇ ਤਾੜ ਦਿੰਨੇ ਆ ਤੇ ਦਾਣਾ ਪਾਣੀ ਪਾ ਦਿੰਦੇ ਆ ਕਬੂਤਰਾਂ ਨੂੰ। ਤੇ ਕੱਲ੍ਹ ਨੂੰ ਆਪਾਂ ਆਹ ਵੀ ਖੁੱਡੇ ਸਾਫ਼ ਕਰ ਦਾਂਗੇ ਸਾਰੇ। ਤੇ ਹੁਣ ਆਪਾਂ ਕੇਰਾਂ ਕਿੱਲੀਆਂ ਕੁੱਲੀਆਂ ਬੰਨ੍ਹ ਗਏ ਯਾਰ ਉਧਰ, ਕਬੂਤਰ ਬਾਹਲੇ ਉਧਰ, ਤੇ ਡੰਡੇ ਡੰਡੇ ਹੋਰ ਬੰਨ੍ਹ ਗਏ। ਉਹ ਵੀ ਮਿੱਤਰੋ ਹੋ ਗਿਆ ਸ਼ਾਮ ਦਾ ਟਾਈਮ, ਸੂਰਜ ਛਿਪ ਗਿਆ ਤੇ ਕਬੂਤਰ ਵਧੀਆ ਬੈਠੇ ਗੁੜਕੀ ਜਾਂਦੇ ਆ। ਦਾਣਾ ਪਾਣੀ ਚੁੱਕ ਲਿਆ ਕਬੂਤਰਾਂ ਨੇ। ਖੜ੍ਹੇ ਮੈਂ ਫਲੈਸ਼ ਛੱਡ ਲੈਣ ਦੋ ਫੋਨ ਦੀ, ਕਰੋ ਚੈੱਕ ਮਿੱਤਰੋ, ਫਲੈਸ਼ ਲਾਈਟ ਛੱਡ ਲਈ ਆਪਾਂ। ਦੇਖੋ ਇਹ ਬਸ ਅੱਜ ਅੱਜ ਵੇਖ ਲਓ, ਤੇ ਗਾਂਹ ਨੂੰ ਇਹ ਕਬੂਤਰ ਵੱਡੇ ਵਿਖਾਉਣੇ ਆਪਣੇ ਸਾਰੇ ਬੰਦ। ਤੇ ਕਬੂਤਰੀਆਂ ਵੀ ਬਸ ਕੱਲ੍ਹ ਨੂੰ ਖੁੱਡਾ ਸਾਫ਼ ਕਰ ਦੇਣਾ, ਕਬੂਤਰੀਆਂ ਵੱਡੀਆਂ ਕੱਲ੍ਹ ਨੂੰ ਵਿਖਾਉਣੀਆਂ ਬੰਦ। ਤੇ ਬਾਅਦ ਚ ਆਪਣੇ ਉੱਡਣ ਵਾਲੇ ਕਬੂਤਰ ਹੀ ਉੱਡਣ ਵਾਲੇ ਕਬੂਤਰਾਂ ਦੇ ਵਲੌਗ ਬਣਾਇਆ ਕਰਾਂਗੇ, ਤੇ ਵੱਡਾ ਦਾ ਬਾਅਦ ਚ ਕੋਈ ਵੀ ਨਹੀਂ ਵਿਖਾਉਣਾਗਾ। ਆ ਲਾਸਟ ਵਾਰੀ ਆ। ਤੇ ਇੱਧਰ ਛੱਡ ਤੇ ਆਪਾਂ, ਤੇ ਗਰਮੀ ਗਰਮ ਰਹਿਣਗੇ ਇੱਧਰ ਇੱਧਰ ਆਪਣੇ, ਤੇ ਉੱਡਣ ਵਾਲੇ ਰਹਿਣਗੇ ਉੱਧਰ। ਦੇਖ ਲਓ ਹੁਣ ਰੱਜ ਕੇ ਆਹ ਕਾਲੇ ਕਬੂਤਰ ਨਿਗਾਹ ਮਾਰ ਲਓ, ਜਿਹੜਾ ਨਜ਼ਰ ਲਾਊ ਬਾਈ। ਤੇ ਕੱਲ੍ਹ ਨੂੰ ਆਪਾਂ ਇੱਧਰ ਡੰਡੇ ਡੰਡੇ ਬੰਨ੍ਹ ਦਾਂਗੇ, ਉਹ ਫਿਨਿਸ਼ ਕਰ ਦਾਂਗੇ। ਇੱਕ ਇੱਥੇ ਬੰਨ੍ਹ ਦਾਂਗੇ ਤੇ ਇੱਕ ਦੋ ਕਿੱਲੀਆਂ ਹੋਰ ਕੱਢ ਦਾਂਗੇ, ਤੇ ਵਧੀਆ ਬਹਿਣ ਨੂੰ ਥਾਂ ਬਣਾ ਦਾਂਗੇ ਇਹਨਾਂ ਦੇ ਆਪਾਂ। ਊਂ ਤਾਂ ਨਿੱਘਾ ਕਮਰਾ ਇਹ ਵੀ। ਚਲੋ ਬਈ ਕੱਲ੍ਹ ਨੂੰ ਆਹ ਵੀ ਕਰਕੇ ਸਾਫ ਸਫਾਈ ਸਾਰਾ ਕੁਛ। ਤੇ ਅੱਜ ਯਾਰ ਕਬੂਤਰ ਉਲਟਾ ਪੁਲਟੀ ਕਰਨ ਲੱਗ ਪਏ, ਤਾਂ ਹੀ ਟਾਈਮ ਨਹੀਂ ਲੱਗਾ ਗਾ, ਨਹੀਂ ਤਾਂ ਸਾਫ ਆ ਵੀ ਕਰ ਦੇਣਾ ਸੀ ਅੱਜ ਆਪਾਂ। ਚਲੋ ਕੋਈ ਨਹੀਂ, ਕੱਲ੍ਹ ਨੂੰ ਕਰ ਦਾਂਗੇ। ਇੱਧਰ ਵੀ ਬੈਠੇ ਆ। ਆਹ ਇੱਕ ਬੱਚਾ ਯਾਰ ਉੱਧਰ ਸੀਗਾ, ਤੇ ਆਹ ਬੱਚਾ ਚੱਕ ਕੇ ਇੱਧਰ ਰੱਖਤਾ, ਤੇ ਆਹ ਮਾਂ ਪਿਓ ਬੈਠਾ ਕੋਲੇ ਇਹਦੇ। ਤੇ ਉਧਰ ਮੈਂ ਕਬੂਤਰ ਮਾਰਨਾ ਤੇ ਕਬੂਤਰੀ ਆਂਡੇ ਰੱਖ ਲੂਗੀ ਆ ਵੀ, ਲੱਗਦਾ ਮੈਨੂੰ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ। ਚਲੋ ਚੰਗੀ ਗੱਲ ਰੱਖ ਲਏ ਤਾਂ।
ਤੇ ਪਰਦਾ ਆ ਢੱਕ ਦੇ ਹੁਣ ਆਪਾਂ, ਛੱਡਿਆ ਹੋਇਆ ਸੀਗਾ ਤੇ ਬੰਦ ਕਰ ਦਗੇ ਉਹ। ਉੱਡਣ ਵਾਲੇ ਕਬੂਤਰ ਇੱਧਰ ਸਾਰੇ, ਤੇ ਉਹ ਕੱਲ੍ਹ ਨੂੰ ਵਿਖਾਵਾਂਗੇ ਹੁਣ ਆਪਾਂ। ਕੇਰਾਂ ਮੋਟੀ ਮੋਟੀ ਝਾਤੀ ਮਾਰ ਲਓ, ਆਪਣੇ ਸਾਰੇ ਉੱਡਣ ਵਾਲੇ ਆ ਬਾਈ। ਬਾ ਇੰਨੇ ਕੁ ਵੇਖ ਲਓ ਕੇਰਾਂ, ਬਾਕੀ ਆਪਾਂ ਕੱਲ੍ਹ ਨੂੰ ਵਿਖਾ ਦਾਂਗੇ। ਤੇ ਚਲੋ ਮਿੱਤਰੋ, ਕਰ ਦਗੇ ਆਪਾਂ ਵਲੌਗ the and, ਤੇ ਸ਼ਾਮ ਦਾ ਹੋ ਗਿਆ ਟਾਈਮ, ਤੇ ਵਲੌਗ ਹੁਣ ਆਏ ਕਰਨਗੇ ਲਗਭਗ, ਜੇ ਪਿਆ ਤੇ ਇੱਕ ਅੱਧਾ ਦਿਨ ਦਾ ਨਾਗਾ ਪਾਊਗਾ ਹੋਰ, ਤੇ ਨਹੀਂ ਤਾਂ ਆਪਾਂ ਰੋਜ਼ ਵਲੌਗ ਪਾਏ ਕਰਾਂਗੇ ਹੁਣ। ਤੇ ਬਸ ਆ ਗਈਆਂ ਗਰਮੀਆਂ, ਧੁੰਦ ਧੰਦ ਤਾਂ ਹੈ ਨਹੀਂ ਗੀ ਹੁਣ, ਬਸ ਤੜਕੇ ਤੜਕੇ ਹੁੰਦੀ ਠੰਡ, ਤੇ ਹੁਣ ਆ ਗਈਆਂ ਗਰਮੀਆਂ। ਬਾਕੀ ਲਵ you, support ਕਰਦੇ ਰਹੋ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।